ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਇੱਕ, harbhagat dwar ਜੇਠੂਵਾਲ। ਸੰਮਤ ਕਹੇ ਮੈਨੂੰ ਐ ਰਹੀ ਭਾਖ, ਭਾਖੜਾ ਦੇ ਦੁਹਾਈਆ। ਲਹਿਰ ਦੀ ਵੱਜਣੀ ਠਾਠ, ਤੱਟ ਦੇਣੇ ਵਹਾਈਆ। ਇਹ ਵੀ ਖੇਲ ਹੋਣਾ ਪਹਿਰ ਆਠ, ਅੱਠਾਂ ਤੱਤਾਂ ਹੋਏ ਜੁਦਾਈਆ। ਕਿਸੇ ਨੂੰ ਲੱਭੇ ਨਾ ਲੱਕੜੀ ਕਾਠ, ਅਗਨੀ ਭੇਟ ਨਾ ਕੋਈ ਕਰਾਈਆ। ਫੇਰ ਭੁੱਲੇ ਪਿਛਲਾ ਪਾਠ, ਪੁਜਾ ਦੇਣ ਤਜਾਈਆ। ਇੱਕੋ ਪੁਰਖ ਅਕਾਲ ਆਵੇ ਯਾਦ, ਜੋ ਡੁੱਬਦਿਆਂ ਲਏ ਤਰਾਈਆ। ਜਿੰਨਾ ਚਿਰ ਵਸਦੇ ਨਾ ਹੋਏ ਬਰਬਾਦ, ਓਨਾ ਚਿਰ ਆਵਾਜ਼ ਇੱਕ ਨਾ ਕੋਈ ਸੁਣਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੇ ਭਗਤਾਂ ਦਾ ਬੇੜਾ ਚਲਾ ਨਾ ਸਕਿਆ ਜਹਾਜ਼, ਫੇਰ ਗੁਰੂ ਮਹਾਰਾਜ ਨਹੀਂ ਬਦਮਾਸ਼ਾਂ ਦਾ ਬਦਮਾਸ਼ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। nehaklank ਕਲੰਕ ਤੋਂ ਰਹਿਤ ਨਿਰਗੁਣ ਸ਼ਬਦ ਜੋਤ ਸ਼ਬਦ ਗੋਬਿੰਦ ਸ਼ਹਿਨਸ਼ਾਹ ਜੀ। ਨਰੈਣ ਭਾਵ ਆਪਣੇ ਸ਼ਬਦ ਨਾਮ ਦੇ ਚਿੱਟੇ ਘੋੜੇ ਤੇ ਸਵਾਰ ਰਹਿੰਦੇ ਸੱਚੇ ਪਿਤਾ ਜੀ। ਨਰ ਅਵਤਾਰ ਗਮਰਾ ਮਰਦ ਭਗਤ ਆਤਮਾ ਨੂੰ ਵਰ ਕੇ ਆਪਣੇ ਸ਼ਬਦ ਨਾਮ ਦੇ ਚਿੱਟੇ ਘੋੜੇ ਤੇ ਸਵਾਰ ਕਰਕੇ ਸ਼ਬਦ ਗੋਬਿੰਦ ਆਪਣੇ ਸੱਚਖੰਡ ਦੇਸ਼ ਨੂੰ ਲੈ ਜਾਂਦੇ ਸ਼ਹਿਨਸ਼ਾਹ ਜੀ। ਸਾਚੀ ਸਾਜਣ ਰਿਹਾ ਸਾਜ, ਸਾਜਣ ਹੋ ਕੇ ਸਹਿਜ ਸਮਾਈਆ।
ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਗ ਪਹਿਲਾ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰੂ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਝ। ਕਹੁ ਨਾਨਕ ਜਿਉ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਇੰਦਰਪੁਰੀ ਮੈਂ ਸਿਰ ਪਰ ਮਰਨਾ, ਭਾਵ ਇੰਦਰਪੁਰੀ ਕੇ ਸਿਰ ਪਰ ਮਰਨਾ ਲਿਖਿਆ ਹੈ। ਬਰਮਪੁਰੀ ਨਿਹਚਲ ਨਹੀਂ ਰਹਿਣਾ, ਬਰਮਪੁਰੀ ਨਿਹਚਲ ਨਹੀਂ ਰਹਿਣਾ, ਹੇਠਾਂ ਡਿੱਗੇਗੀ, ਪਰਲੇ ਆਵੇਗੀ। ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਬਿਨਸੇ ਬੇਤਾਲਾ। ਸ਼ਿਵਪੁਰੀ ਕਾ ਕਾਲ ਹੋ ਜਾਵੇਗਾ, ਤ੍ਰੈ ਗੁਣ ਬਿਨਸੇ ਬੇਤਾਲਾ। ਗਿਰੈ ਤਲੈ ਧਰਨ ਗਗਨ ਅਰ ਤਾਰੇ, ਗਗਨ ਅਰ ਤਾਰੇ ਥੱਲੇ ਧਰਨੀ ਪਰ ਗਿਰ ਜਾਣਗੇ। ਸਗਲ ਪਸਾਰ ਦਿਸੈ ਪਸਾਰਾ, ਬਿਨਸ ਜਾਏ ਗੋ ਸਗਲ ਆਕਾਰਾ। ਪ੍ਰਭਾਤੀ ਬਾਣੀ ਕਬੀਰ ਜੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅੰਗ ਚੌਦਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਜੀ ਤੇ ਸਤਿਗੁਰ ਸ਼ਬਦ ਦੀ ਅਪਾਰ ਕਿਰਪਾ ਹੋਈ ਕਿ ਐ ਨਾਨਕ, ਜੇ ਕੋਈ ਕਹੇ ਕੋਟ ਕੋਟ ਮੇਰੀ ਆਰਜਾ, ਪਵਨ ਪੀਵਨ ਅਪਿਆਉ। ਜੇ ਕੋਈ ਕਹੇ ਮੈਂ ਸ੍ਰੀ ਭਗਵਾਨ ਜੀ ਦੇ ਬਾਰੇ ਜਾਣਨ ਲਈ ਕਿਤਨੇ ਯਤਨ ਕਰਾਂ, ਆਖਾਂ ਕਿ ਮੈਂ ਪੌਣ ਕਾ ਆਹਾਰ ਕਰਾਂ, ਕੋਟ ਕੋਟੀ ਮੇਰੀ ਆਰਜਾ ਹੋਵੇ, ਚੰਦ ਸੂਰਜ ਦੋਏ ਗੁਫਾ ਨ ਦੇਖਾਂ, ਸੁਪਨੇ ਸੌਣ ਨ ਥਾਉ। ਜਿੰਨਾ ਚਿਰ ਚੰਦ ਸੂਰਜ ਦੋਏ ਇੱਕ ਗੁਫਾ ਵਿੱਚ ਨਾ ਹੋਵਣ, ਸੁਪਨੇ ਸੌਣ ਨਾ ਥਾਉ ਮਿਲਦਾ। ਧੀ ਤੇਰੀ ਕੀਮਤ ਨ ਪਵੈ ਹੋ ਕੇ ਵੱਡੇ ਆਖਾ ਨਾਉ। ਸੱਚ ਨਿਰੰਕਾਰ ਨਿਜ ਥਾਇ, ਸੱਚ ਨਿਰੰਕਾਰ ਨਿਜ ਘਰ ਨਿਜ ਮਹਿਲ ਨਿਜ ਥਾਏ। ਦਸਮ ਦਵਾਰ ਆਤਮ ਤੇ ਪਰਮਾਤਮਾ ਦਾ ਸਾਂਝਾ ਘਰ ਹੈ। ਸ਼ਬਦ ਗੋਬਿੰਦ ਜੀ ਦੀ ਕਿਰਪਾ ਦੁਆਰਾ ਮਿਲ ਕੇ ਚੁਰਾਸੀ ਲੱਖ ਦੁਨੀਆ ਤੋਂ ਬਰੀ ਹੋ ਜਾਂਦੇ ਕਿ ਵੱਡੇ ਆਖਾਂ ਨਾਉ ਅਤੇ ਬੇਅੰਤ ਕਿਹਾ ਜਾਂਦਾ ਹੈ। ਸੁਣ ਸੁਣ ਆਖਣ ਆਖਣਾ ਜੇ ਭਾਵੇ ਕਰੇ ਕਮਾਊ।
ਰਹੋ। ਅਤੇ ਜੇ ਕੋਈ ਵੇਦ ਸ਼ਾਸਤਰ ਸੁਣ ਸੁਣ ਕੇ ਕਹੇ ਪਰਮੇਸ਼ਵਰ ਸਰਬ ਥਾਵਾਂ ਤੇ ਸਥਾਪਿਤ ਹੈ, ਡਿਠਾ ਕਿਸੇ ਨਹੀਂ ਕਿਸ ਰੰਗ ਰੂਪ ਵਿੱਚ ਹੈ, ਕੁਸਾ ਕੱਟਿਆ ਵਾਰ ਵਾਰ ਪੀਸਣ ਪੀਸਾ ਪਾਏ। ਅਤੇ ਜੇ ਕੋਈ ਆਪਣੇ ਆਪ ਨੂੰ ਵਾਰ-ਵਾਰ ਕਰਕੇ ਜਰਾ ਜਰਾ ਕੱਟ ਕੇ ਚੱਕੀ ਪੀਸਣ ਪੀਸ ਦੇਵੇ, ਅੱਗ ਸੇਤੀ ਜਾਲਿਆ ਭਸਮ ਸੇਤੀ ਰਲ ਜਾਊ। ਅਤੇ ਅੱਗ ਤੇ ਰੱਖ ਕੇ ਜਲ ਜਾਵੇ, ਭਸਮ ਰਾਖ ਬਣ ਕੇ ਮਿੱਟੀ ਵਿੱਚ ਮਿਲ ਜਾਵੇ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਕਿੱਡਾ ਵੱਡਾ ਹੈ, ਕਿਸੇ ਅਥਾਹ ਨਹੀਂ ਪਾਇਆ। ਅੱਖਰਾਂ ਨਾਲ ਲਿਖ ਕੇ ਬੋਲ ਕੇ ਨਹੀਂ ਦੱਸਿਆ ਜਾਂਦਾ, ਬੇਅੰਤ ਕਰਕੇ ਲਿਖਿਆ ਜਾਂਦਾ ਹੈ। ਨਾਨਕ ਕਾਗਜ਼ ਲੱਖ ਮਣਾ ਪੜ੍ਹ ਪੜ੍ਹ ਕੀਤੈ ਭਾਊ। ਐ ਨਾਨਕ, ਜੇ ਕੋਈ ਲੱਖਾਂ ਮਣ ਕਾਗਜ਼ ਪੜ੍ਹ ਪੜ੍ਹ ਲਿਖ ਕੇ ਵਿਚਾਰੇ ਕਰੇ, ਪਰਮੇਸ਼ਵਰ ਦੇ ਨਾਮ ਦੀ ਨਾਮ ਦੀ ਮਸੂ ਤੋਟ ਨਾ ਆਵਈ। ਲਿਖਣ ਪਵਨ ਚਲਾਉ, ਪਵਨ ਕੀ ਨਿਆਈ ਲਿਖਣ ਜਾਣਦਾ ਹੋਵੇ ਅਤੇ ਮਸੂ ਸਿਆਹੀ ਦੀ ਤੋਟ ਨਾ ਆਵੇ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ। ਗੁਰੂ ਨਾਨਕ ਜੀ ਕਿਹਾ, ਤੇਰਾ ਨਾਮ ਸੱਤ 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 ਸਮਰੱਥ ਪੁਰਖ, ਤੇਰੇ ਬੇਸ਼ੁਮਾਰ ਨਾਮ ਦੀ ਕੀਮਤ ਨਾ ਪਵੈ। ਬਾਈ ਅਸੂ ਵੀਹ ਸੌ ਅਠਾਰਾਂ ਦੀ ਬਾਤ। ਜਗਤ ਸਿਆਤ ਝੂਠੀ ਕਾਰ, ਰਾਜ ਰਾਜਾਨ ਰੁੜਾਈਆ। ਅੰਤਮ ਬਰਮ ਨਾ ਕੋਏ ਗਿਆਨ, ਜਗਤ ਵਿਦਿਆ ਹੋਏ ਛੁਡਾਈਆ। ਇੱਕ ਦੂਜੇ ਦਾ ਕਰਨ ਮਾਣ, ਮਾਣ ਅਭਿਮਾਨ ਵਡਾਈਆ। ਵੀਹ ਸੌ ਵੀਹ ਬਿਕਰਮੀ ਸਰਬ ਪਛਤਾਨ, ਮੰਤਰੀ ਪ੍ਰਧਾਨ ਨਾ ਕੋਈ ਅਖਵਾਈਆ। ਕਰੇ ਖੇਲ ਸ੍ਰੀ ਭਗਵਾਨ, ਜਿਸਦਾ ਕੀਤਾ ਨਾ ਕੋਈ ਉਲਟਾਈਆ। ਇੱਕੋ ਸਾਹਿਬ ਸੱਚਾ ਹੁਕਮਰਾਨ, ਕੋਟਨ ਕੋਟ ਰਾਜ ਭੂਪਤ ਰਿਹਾ ਚਲਾਈਆ।
ਸਿਆਸਤ ਬਦਾਸ਼ਤ ਹੋਏ ਵੈਰਾਨ, ਸਿਆਸਤ ਸਿਆਸਤ ਨਾਲ ਟਕਰਾਈਆ। ਜਿਉ ਅਹਿਣ ਨਾਲ ਵੱਜੇ ਵਧਾਣ, ਸਾਰ ਸਾਰ ਨਾਲ ਮਲਾਈਆ। ਜਗਤ ਸਿਆਸਤ ਜਾਏ ਖੱਪ, ਸੋ ਪੁਰਖ ਨਿਰੰਜਨ ਆਪ ਖਪਾਇੰਦਾ। ਅੱਠੇ ਪਹਿਰ ਜੋ ਤਨ ਅਗਨੀ ਰਹੇ ਤਪ, ਸੋਚ ਸਮਝ ਨਾ ਕੋਈ ਰਖਾਇੰਦਾ। ਅੰਤ ਕਿਸੇ ਨਾ ਆਉਣਾ ਕੁਛ ਹੱਥ, ਖਾਲੀ ਹੱਥ ਸਰਬ ਫਰਾਇੰਦਾ। ਜਗਤ ਸਿਆਸਤ ਜਗਤ ਪਾਏ ਨੱਥ, ਵਾਂਗ ਬੰਦਰ ਆਪ ਨਚਾਇੰਦਾ। ਅੰਤਮ ਵਿਕਣਾ ਝੂਠੇ ਹੱਥ, ਕੌਡੀ ਮੂਲ ਨਾ ਕੋਈ ਰਖਾਇੰਦਾ। ਜੋਤੀ ਜੋਤ ਸਰੂਪ ਜੋਧੇ ਸੂਰਬੀਰ ਸੁਲਤਾਨ, ਬਿਨ ਮਾਰਿਆਂ ਜਾਣ ਤੱਥ। ਹਰ ਸ਼ਬਦੀ ਖੇਡ ਵਰਤਾਇੰਦਾ, ਕੋਈ ਨਾ ਰੱਖੇ ਕਿਸੇ ਦੀ ਪੱਤ। ਪਤੰਬਰ ਸੀਸ ਨਾ ਕੋਈ ਟਕਾਇੰਦਾ, ਸਭ ਦਾ ਖੇੜਾ ਹੋਣਾ ਭੱਠ। ਜਗਤ ਸਿਆਸਤ ਵੇਖ ਵਖਾਇੰਦਾ। ਅੰਤਮ ਧਰਤ ਮਾਤ ਦਾ ਖੁੱਲਾ ਕਰੇ ਵੇੜਾ, ਇੱਕੇ ਮਾਰੇ ਨਾਮ ਤੀਰ ਨਿਸ਼ਾਨਿਆ। ਹਰ ਕੀ ਸਿਆਸਤ ਜਾਣੇ ਤੇਰਾ, ਜੁਗ ਜੁਗ ਚੱਲੇ ਚਲਾਏ ਆਪਣੇ ਭਾਣਿਆ। ਜਗਤ ਵਡਿਆਈ ਪਾਇਆ ਜੇੜਾ, ਜਗਤ ਸਿਆਸਤ ਬੰਨੇ ਗਾਨਿਆ। ਅੰਤਿਮ ਵੇਲਾ ਆਇਆ ਨੇੜਾ, ਮੇਟੇ ਸਰਬ ਨਿਸ਼ਾਨੀਆਂ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨ ਭਗਵਾਨ ਦੀ ਜੈ।